ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ। ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ ਜਿਹੜੇ ਕਿ ਸਾਡੇ ਚੈਨਲ ਨੂੰ ਭਰ ਭਰ ਕੇ ਪਿਆਰ ਦਿੰਦੇ ਨੇ। ਲਓ ਜੀ, ਅੱਜ ਆਪਾਂ ਗੱਲ ਕਰਾਂਗੇ, ਇੱਕ ਸਾਲ ਹੋ ਚੁੱਕਿਆ ਜੀ ਪੰਚਾਇਤ ਦੀਆਂ ਵੋਟਾਂ ਪਈਆਂ ਨੂੰ, ਜੋ ਕਿ ਪੰਦਰਾਂ ਅਕਤੂਬਰ ਨੂੰ ਇੱਕ ਸਾਲ ਹੋ ਜਾਣਾ ਜੀ। ਅਤੇ ਆਪਾਂ ਅੱਜ ਗੱਲ ਕਰਾਂਗੇ ਕਿ ਆਪਣੇ ਪਿੰਡ ਰੁੜਕੀ ਦੇ ਵਿੱਚ ਇੱਕ ਸਾਲ ਦੇ ਵਿੱਚ ਸਾਡੇ ਨਵੇਂ ਬਣੇ ਸਰਪੰਚ ਸ਼੍ਰੀ ਹਰਸ਼ਦੀਪ ਸ਼ਰਮਾ ਜੀ ਅਤੇ ਪੰਚਾਇਤ ਮੈਂਬਰਾਂ ਨੇ ਕੀ ਕੀ ਕੰਮ ਕੀਤੇ ਨੇ ਜੀ। ਅੱਜ ਤੁਹਾਨੂੰ ਉਹਨਾਂ ਦਾ ਵੇਰਵਾ ਦੱਸਾਂਗੇ ਜੀ ਵਿਸਤਾਰ ਦੇ ਵਿੱਚ। ਨੰਬਰ ਇੱਕ, ਪਹਿਲਾਂ ਤਾਂ ਬਹੁਤ ਹੀ ਵਧੀਆ ਲਾਇਬ੍ਰੇਰੀ ਬਣਾਈ ਗਈ ਹੈ ਜੀ ਬੱਚਿਆਂ ਦੇ ਪੜ੍ਹਨ ਦੇ ਲਈ, ਤਾਂ ਕਿ ਚੰਗੀ ਨੌਲੇਜ ਮਿਲ ਸਕੇ ਜੀ ਕਿਤਾਬਾਂ ਪੜ੍ਹ ਕੇ। ਨੰਬਰ ਦੋ 'ਤੇ ਸਕੂਲ ਦੀ ਬਿਲਡਿੰਗ ਦਾ ਵੀ ਕੰਮ ਚੱਲ ਰਿਹਾ ਜੀ, ਉਹ ਵੀ ਬਹੁਤ ਬੜਾ ਉਪਰਾਲਾ ਕਰਿਆ ਜੀ ਪੰਚਾਇਤ ਨੇ। ਨੰਬਰ ਤਿੰਨ 'ਤੇ ਬਾਜੀਗਰ ਬਸਤੀ ਦੇ ਸਕੂਲ ਦੇ ਵਿੱਚ ਵੀ ਕੰਮ ਚੱਲ ਰਿਹਾ ਅਤੇ ਟਾਈਲਾਂ ਵੀ ਲਗਾਈਆਂ ਗਈਆਂ ਨੇ ਜੀ। ਨੰਬਰ ਚਾਰ 'ਤੇ ਪਾਣੀ ਵਾਸਤੇ ਬੋਰ ਵੀ ਕਰਾਏ ਗਏ ਨੇ ਪਿੰਡ ਦੇ ਵਿੱਚ, ਤਾਂ ਕਿ ਪਾਣੀ ਦੀ ਸੁਵਿਧਾ ਲੋਕਾਂ ਨੂੰ ਵਧੀਆ ਮਿਲ ਸਕੇ ਜੀ। ਨੰਬਰ ਪੰਜ, ਪਿੰਡ ਦੇ ਆਲੇ ਦੁਆਲੇ ਸੀਵਰੇਜ ਪਾਇਆ ਗਿਆ ਜੀ। ਨੰਬਰ ਛੇ, ਸਫਾਈ ਦਾ ਧਿਆਨ ਰੱਖਦੇ ਹੋਏ ਪਿੰਡ ਦੇ ਆਲੇ ਦੁਆਲੇ ਕੰਧਾਂ ਕਰੀਆਂ ਗਈਆਂ ਨੇ ਜੀ। ਨੰਬਰ ਸੱਤ, ਲੈਟਰਿੰਗ ਬਾਥਰੂਮ ਬਣਾਏ ਗਏ ਨੇ ਜੀ ਪਿੰਡ ਦੇ ਵਿੱਚ। ਅਤੇ ਨੰਬਰ ਅੱਠ, ਆਪਣੇ ਲਾਈਟਾਂ ਵੀ ਲਗਾਈਆਂ ਗਈਆਂ ਨੇ ਜੀ, ਜੋ ਕਿ ਆਪਾਂ ਨੂੰ ਪਤਾ ਕਿ ਰਾਤ ਨੂੰ ਹਨੇਰਾ ਹੋ ਜਾਂਦਾ, ਪਿੰਡ ਦੇ ਆਲੇ ਦੁਆਲੇ ਲਾਈਟਾਂ ਵੀ ਲਾਈਆਂ ਗਈਆਂ ਜੀ ਪੰਚਾਇਤ ਵੱਲੋਂ। ਨੰਬਰ ਨੌ, ਇੱਕ ਰਸਤਾ ਨੌ ਉੱਨੀ ਫੁੱਟ ਚੌੜਾ ਕਰਕੇ ਉੱਥੇ ਵੀ ਪੱਕਾ ਹੋਣ ਜਾ ਰਿਹਾ ਜੀ। ਨੰਬਰ ਦਸ, ਅੱਡੇ ਦੇ ਵਿੱਚ ਵੀ ਸੀਵਰੇਜ ਪਾਇਆ ਜੀ, ਜੋ ਕਿ ਪਾਣੀ ਦੀ ਬਹੁਤ ਦਿੱਕਤ ਸੀਗੀ, ਪਾਣੀ ਬਹੁਤ ਖੜ੍ਹਦਾ ਸੀਗਾ, ਉੱਥੇ ਵੀ ਸੀਵਰੇਜ ਪਾਇਆ ਗਿਆ ਜੀ। ਨੰਬਰ ਗਿਆਰਾਂ, ਬਹੁਤ ਵਧੀਆ ਬੱਚਿਆਂ ਨੂੰ ਖੇਡਣ ਦੇ ਵਾਸਤੇ ਗਰਾਊਂਡ ਥੋੜ੍ਹੇ ਦਿਨਾਂ ਦੇ ਵਿੱਚ ਤਿਆਰ ਹੋ ਜਾਣਾ ਜੀ, ਜੋ ਕਿ ਉੱਥੇ ਬੱਚੇ ਗਰਾਊਂਡ ਦੇ ਵਿੱਚ ਖੇਡੇ ਕਰਨਗੇ ਜੀ। ਲਓ ਜੀ, ਇਹ ਆਪਣੇ ਪਿੰਡ ਦੇ ਵਿੱਚ ਕੰਮ ਹੋਏ ਨੇ ਜੀ ਇੱਕ ਸਾਲ ਦੇ ਵਿੱਚ, ਬਹੁਤ ਹੀ ਵਧੀਆ ਕੰਮ ਹੋਏ ਨੇ, ਕਿਉਂਕਿ ਪੰਚਾਇਤ ਬਣੀ ਨੂੰ ਇੱਕ ਸਾਲ ਹੀ ਹੋਇਆ, ਅਜੇ ਚਾਰ ਸਾਲ ਹੋਰ ਬਾਕੀ ਨੇ ਅਤੇ ਬਹੁਤ ਹੋਰ ਵੀ ਵਧੀਆ ਵਧੀਆ ਕੰਮ ਹੋਣ ਜਾ ਰਹੇ ਨੇ ਜੀ ਪਿੰਡ ਦੇ ਵਿੱਚ। ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪ ਪਾਰਟੀ ਸਰਕਾਰ ਦਾ ਅਤੇ ਸਾਡੇ ਪਿੰਡ ਦੀ ਪੰਚਾਇਤ ਦਾ, ਜੋ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਵਧੀਆ ਵਧੀਆ ਕੰਮ ਹੋ ਰਹੇ ਨੇ ਜੀ। ਸਾਡੇ ਸਰਪੰਚ ਹਰਸ਼ਦੀਪ ਸ਼ਰਮਾ ਜੀ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਅਤੇ ਨਾਲ ਪਿੰਡ ਦੀ ਪੰਚਾਇਤ ਦਾ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅਤੇ ਪੰਚਾਇਤ ਦੇ ਕਰੇ ਹੋਏ ਕੰਮਾਂ ਨੂੰ ਦੇਖਦੇ ਹੋਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਤੁਹਾਨੂੰ ਪੰਚਾਇਤ ਦੇ ਕਰੇ ਹੋਏ ਕੰਮ ਕਿੱਦਾਂ ਲੱਗੇ। ਧੰਨਵਾਦ।